ਕਿ ਜਿਨ੍ਹਾਂ ਨੇ ਬਹੁਤ ਵੱਡੀ ਲੜਾਈ ਸੀ ਜਿਹੜੀ, ਜਿਹੜਾ ਕਿ ਸਾਡੇ ਪੰਜਾਬ ਨੂੰ ਵੇਚਣ ਵਾਸਤੇ ਦਿੱਲੀਓਂ ਦਿੱਲੀਓਂ ਟੀਮ ਆਈ ਸੀ, ਜਿਹੜੀ ਪੰਜਾਬ ਦੀ ਧਰਤੀ ਨੂੰ ਪੈਂਹਠ ਹਜ਼ਾਰ ਏਕੜ ਜ਼ਮੀਨ ਆ ਜਿਹੜੀ ਉਹ ਵੇਚ ਕੇ ਤੇ ਆਪਣੀਆਂ ਤਿਜੋਰੀਆਂ ਭਰਨ ਵਾਸਤੇ ਤੇ ਪੰਜਾਬ ਨੂੰ ਇਹ ਲੁੱਟ ਕੇ ਲਿਜਾਣਾ ਚਾਹੁੰਦੇ ਸਨ। ਪਹਿਲਾਂ ਬਹੁਤ ਲੁਟੇਰੇ ਆਉਂਦੇ ਰਹੇ ਆ, ਪਰ ਪੰਜਾਬੀਆਂ ਨੇ ਬੜਾ ਠੋਕ ਕੇ ਉਹਨਾਂ ਦਾ ਮੁਕਾਬਲਾ ਕੀਤਾ ਔਰ ਹੁਣ ਵੀ ਜਿਹੜਾ ਪੰਜਾਬੀਆਂ ਨੇ ਦਲੇਰੀ ਵਿਖਾਈ ਆ, ਖਾਸ ਕਰਕੇ shiromni akali dal ਨੇ ਜਿਹੜਾ ਲਲਕਾਰਾ ਮਾਰਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਜੋ ਉਹਨਾਂ ਨੇ ਧਰਨੇ ਲਾਏ, ਉਹ ਧਰਨਿਆਂ ਤੋਂ ਸਰਕਾਰ ਬੜੀ ਘਬਰਾਈ, ਡਰ ਗਈ। ਔਰ ਉਸ ਤੋਂ ਬਾਅਦ ਜੋ ਪ੍ਰੋਗਰਾਮ ਦਿੱਤਾ ਸੀਗਾ shiromni akali dal ਨੇ ਕਿ ਆਉਣ ਵਾਲੀ ਪਹਿਲੀ ਸਤੰਬਰ ਤੋਂ ਨਿਰੰਤਰ ਮੋਰਚਾ ਲਾਇਆ ਜਾਏਗਾ, ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਇਕੱਤੀ ਤਰੀਕ ਨੂੰ, ਉਸ ਤੋਂ ਬਾਅਦ ਪਹਿਲੀ ਤਰੀਕ ਤੋਂ ਮੋਰਚਾ ਲਾਇਆ ਜਾਏਗਾ ਔਰ ਮੋਰਚਾ ਓਨਾ ਚਿਰ ਚੱਲੂਗਾ ਜਦ ਤੱਕ ਇਹਨਾਂ ਲੁਟੇਰਿਆਂ ਨੂੰ ਇੱਥੋਂ ਪੰਜਾਬ ਵਿੱਚੋਂ ਕੱਢ ਨਹੀਂ ਲੈਂਦੇ। ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਰੇ ਪੰਜਾਬੀਆਂ ਨੇ ਸਾਥ ਦਿੱਤਾ, ਸਹਿਯੋਗ ਦਿੱਤਾ shiromni akali dal ਦਾ, ਤੇ shiromni akali dal ਦੀ ਸ਼ਕਤੀ ਦੇ ਅੱਗੇ ਚਾਹੇ ਕੇਜਰੀਵਾਲ ਸੀ, ਚਾਹੇ ਉਹਦੀ ਸਾਰੀ ਟੀਮ ਸੀਗੀ, ਚਾਹੇ Bhagwant Maan ਸੀਗਾ, ਉਹਨਾਂ ਨੇ ਗੋਡੇ ਟੇਕ ਤੇ ਔਰ ਉਹਨਾਂ ਨੇ ਹੁਣ ਭੱਜਣ ਨੂੰ ਰਾਹ ਨਹੀਂ ਲੱਭਦਾ ਤੇ ਅਖੀਰ ਉਹਨਾਂ ਨੂੰ ਇਹ ਪਾਲਿਸੀ ਵਾਪਸ ਲੈਣੀ ਪਈ। ਇਸ ਕਰਕੇ ਜੋ ਸ਼ਕਤੀ ਵਿਖਾਈ ਪੰਜਾਬੀਆਂ ਨੇ, shiromni akali dal ਦਾ ਸਾਥ ਦਿੱਤਾ, ਅਸੀਂ ਸਾਰਿਆਂ ਦਾ shiromni akali dal ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।